ਚੋਰ ਹੁਣ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਨੂੰ ਰੱਬ ਦਾ ਵੀ ਡਰ ਨਹੀਂ ਰਿਹਾ। ਤਾਜ਼ਾ ਮਾਮਲਾ ਹਲਕਾ Guruharsahaye ਦੇ ਪਿੰਡ ਸਰੂਪ ਸਿੰਘ ਵਾਲਾ ਦਾ ਹੈ, ਜਿੱਥੇ ਚੋਰ ਗੁਰੂ ਘਰ ਦੀ ਗੋਲਕ ਚੁੱਕ ਕੇ ਫਰਾਰ ਹੋ ਗਏ। ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਚੋਰੀ ਦੀ ਵਾਰਦਾਤ ਕੈਦ ਹੋਈ ਹੈ। ਵੀਡੀਓ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਦੋ ਚੋਰਾਂ ਨੇ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ। ਚੋਰ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋਏ ਤੇ ਗੋਲਕ ਚੁੱਕ ਕੇ ਫਰਾਰ ਹੋ ਗਏ। ਜਦ ਸਵੇਰੇ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਆਏ ਤਾਂ ਉਹਨਾਂ ਵੇਖਿਆ ਕਿ ਗੁਰਦੁਆਰਾ ਸਾਹਿਬ ਵਿੱਚ ਗੋਲਕ ਚੋਰੀ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਪਿੰਡ ਵਾਸੀਆਂ ਨੂੰ ਇਕੱਠੇ ਕੀਤਾ। ਪਿੰਡ ਵਾਲਿਆਂ ਨੇ ਕੈਮਰੇ ਖੰਗਾਲੇ, ਜਿਸ ਤੋਂ ਬਾਅਦ ਚੋਰੀ ਦੀ ਵਾਰਦਾਤ ਦਾ ਖੁਲਾਸਾ ਹੋਇਆ। ਮਾਮਲਾ ਪੁਲਿਸ ਤੱਕ ਪਹੁੰਚਿਆ ਹੈ ਤੇ ਚੋਰਾਂ ਦੀ ਗ੍ਰਿਫਤਾਰੀ ਦੇ ਲਈ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਜਿਹੜਾ
ਬਈ ਸਾਡਾ ਪਿੰਡ ਸਰੂਪੇ ਵਾਲਾ, ਸ਼ਹਿਰ Guruharsahaye. ਬਈ ਰਾਤ ਤਕਰੀਬਨ ਇੱਕ ਵਜੇ ਸਾਡੇ ਪਿੰਡ ਵਿੱਚ ਚੋਰੀ ਹੋਈ ਆ ਤੇ ਸਵੇਰ ਜਦੋਂ ਆਪਣੇ ਪਾਠੀ ਸਾਹਿਬ ਆਏ ਆ ਪਾਠ ਕਰਨ ਵਾਸਤੇ, ਦੇਖਿਆ ਵੀ ਗੋਲਕ ਵੀ ਚੋਰੀ ਹੋਈ ਪਈ ਆ। ਗੋਲਕ ਅ, ਡੇਢ ਕਿੱਲਾ ਵਾਟ ਦੂਰ ਪਈ ਸੀਗੀ। ਫਿਰ ਉੱਥੋਂ ਲਿਆ ਕੇ ਸਾਨੂੰ ਪਤਾ ਲੱਗਿਆ, ਫਿਰ ਅ, ਤੁਹਾਨੂੰ ਸੱਦਿਆ, ਜਿਵੇਂ ਫਿਰ ਮੁਲਾਜ਼ਮ ਆਏ ਆਏ ਖੜੇ ਆ। ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਗੁਰੂ ਘਰ ਚੋਰੀ ਹੋਈ ਆ, ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਬਾਈ ਜੀ। ਇਹ ਵੀ ਗਾਂਹ ਵਾਸਤੇ ਗੁਰਦੁਆਰਾ ਸਾਹਿਬ ਇਹ ਚੋਰੀ ਨਾ ਕਰਨ। ਆਪਾਂ ਕਹਿ ਦਿੰਦੇ ਆ ਵੀ ਇਹ ਜੇ ਬੰਦੇ ਨੂੰ ਫਾਂਸੀ ਸਜ਼ਾ ਚਾਹੀਦੀ ਹੈ, ਇਹ ਕਤਲ ਨਾਲੋਂ ਵੀ ਭੈੜਾ ਕੰਮ ਕੀਤਾ ਇਹਨਾਂ ਨੇ।
ਗੁਰਦੁਆਰੇ ਵੀ ਨਹੀਂ ਛੱਡੇ ਜੀ ਇਹਨਾਂ ਨੇ ਤਾਂ।
ਹਾਂ, ਗੁਰਦੁਆਰੇ ਨੂੰ ਛੱਡੇ। ਇਹ ਜੇ ਬੰਦੇ ਨੂੰ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਕੱਲ੍ਹ ਨਸ਼ੇ ਵਾਲੇ ਫੜਿੰਦੇ ਆ, ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਆ।
ਹੂੰ
ਘੱਟੋ ਘੱਟ ਦਸ ਸਾਲ ਸਜ਼ਾ ਹੋਣੀ ਚਾਹੀਦੀ ਵੀ ਨਸ਼ੇ ਵਾਲੇ ਬੰਦੇ ਦੀ ਵੀ, ਜਿਹੜਾ ਨਸ਼ਾ ਵੇਚਦਾ। ਇਹ ਇਹ ਮੇਨ ਕਾਰਨ ਨਸ਼ੇ ਕਰਕੇ ਹੀ ਹੈ ਬਾਈ ਜੀ। ਅਗਲਾ ਨਸ਼ੇ ਕਰਕੇ ਗੁਰਦੁਆਰੇ ਸਾਹਿਬ ਚੋਰੀ ਕਰਦਾ। ਜਦੋਂ ਅਗਲਾ ਨਸ਼ਾ ਅ, ਮ- ਮਿਲਦਾ ਨਹੀਂਗਾ, ਘਰੋਂ ਮਿਲਦਾ ਨਹੀਂਗਾ, ਫਿਰ ਉਹ ਬੰਦੇ ਚੋਰੀ ਕਰਦੇ ਆ ਗੁ- ਗੁਰੂ ਘਰ।
ਘਟਨਾ ਵਾਪਰੀ ਆ ਰਾਤ ਤੁਹਾਡੀ?
ਇਹ ਜੀ ਸਵੇਰੇ ਆਏ ਆ, ਜਿੰਦਰੇ ਟੁੱਟੇ ਪਏ ਸੀ ਤੇ ਜਦੋਂ ਅੰਦਰ ਆ ਕੇ ਵੇਖਿਆ ਗੋਲਕ ਸਾਹਿਬ ਵੀ ਹੈ ਨਹੀਂ ਸੀਗਾ ਜੀ।
ਹੂੰ
ਤੇ ਨਸ਼ੇ ਵਾਲਿਆਂ ਦਾ ਕੰਮ ਹੈ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ
ਤੇ ਬਈ ਇਹ ਫਿਰ ਗੋਲਕ ਪਿੱਛੇ ਮਿਲਿਆ ਖੇਤਾਂ 'ਚ?
ਹਾਂਜੀ, ਇਹ ਖੇਤਾਂ 'ਚ ਮਿਲਿਆ, ਕਿੱਲਾ ਡੇਢ ਕਿਲੋਮੀਟਰ ਕਿੱਲਾ ਦੂਰ।
ਅੱਛਾ, ਤੇ ਲੈ ਕੇ ਵਿੱਚੋਂ ਪੈਸੇ ਵਗੈਰਾ ਕੱਢ ਕੇ?
ਹਾਂਜੀ, ਪੈਸੇ ਲੈ ਗਏ, ਗੋਲਕ ਦਾ ਵੀ ਜਿੰਦਰਾ ਤੋੜਤਾ ਉਹਨਾਂ ਨੇ।
ਰਾਤ ਦੀ ਘਟਨਾ ਹੈ?
ਹਾਂਜੀ, ਰਾਤ ਹੈਗੀ ਆ ਬ- ਇੱਕ ਕੁ ਵਜੇ ਦੇ ਨੇੜੇ ਤੇੜੇ ਦੀ ਗੱਲ ਹੈ ਜੀ।
ਤੇ ਪਤਾ ਕਿੱਦਾਂ ਲੱਗਿਆ?
ਪਤਾ ਜਦੋਂ ਸਵੇਰੇ ਬਾਬਾ ਜੀ ਆਏ ਤੇ ਪਤਾ ਲੱਗਿਆ ਜੀ, ਉਹਨਾਂ ਨੇ ਫੋਨ ਕੀਤਾ ਜੀ, ਫਿਰ ਸਾਨੂੰ ਅਸੀਂ ਆਏ, ਸਾਰਿਆਂ ਨੇ ਵੇਖਿਆ, ਕੈਮਰੇ ਚੈੱਕ ਕੀਤੇ ਜੀ, ਸਾਰਾ ਕੁਝ ਪਤਾ ਲੱਗ ਗਿਆ।
ਇਹ ਗੁਰਦੁਆਰਾ ਸਾਹਿਬ ਇੱਥੇ ਹੈਗੇ ਤੇ ਇਹਦੇ ਵਿੱਚ ਜਿਹੜੇ ਸੀ ਦੋ ਲੜਕੇ ਸੀਗੇ, ਉਹਨਾਂ ਨੇ ਗੋਲਕ ਇੱਥੇ ਚੋਰੀ ਕੀਤੀ ਹੈਗੀ ਹੈ। ਸੋ ਹਾਲੇ ਇੰਨਾ ਕੁ ਤਾਂ ਪਤਾ ਲੱਗਿਆ ਵੀਡੀਓ ਵਗੈਰਾ ਦੇਖ ਕੇ, ਤੇ ਵੱਧ ਤੋਂ ਵੱਧ ਹੈ ਕਿ ਵੀ ਅਸੀਂ ਆਪਣੀ ਫੋਰਸ ਇੱਥੇ ਲਗਾਈ ਹੈਗੀ ਹੈ ਤੇ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਅਸੀਂ ਜਿਸ ਤਰ੍ਹਾਂ ਦੀ ਸੂਰਤ ਹੋਈ ਕੋਈ ਕਾਰਵਾਈ ਅਸੀਂ ਕਰਾਂਗੇ ਜੀ। ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਕੱਲ੍ਹ ਵੀ ਅਸੀਂ ਸਾਰੇ ਡੋਰ ਟੂ ਡੋਰ ਜਾ ਕੇ ਆਪਾਂ ਪਿੰਡਾਂ ਦੇ ਵਿੱਚ ਇਹੀ ਬੇਨਤੀ ਕੀਤੀ ਵੀ ਆਪਣੇ ਗੁਰਦੁਆਰਾ ਸਾਹਿਬ ਹੋ ਗਏ, ਮੰਦਿਰ ਹੋ ਗਏ, ਜਿਹੜੇ ਵੀ ਤੁਹਾਡੇ ਧਾਰਮਿਕ ਸਥਲ ਹੈਗੇ, ਵੀ ਜ਼ਰੂਰ ਆਪਣੇ ਦੋ ਦੋ ਬੰਦੇ ਜ਼ਰੂਰ ਉੱਥੇ ਰਾਤ ਨੂੰ ਠਹਿਰਾਓ। ਜਿੱਥੇ ਤੁਹਾਨੂੰ ਲੋੜ ਪੈਂਦੀ ਹੈਗੀ ਹੈ, ਜਿੱਥੇ ਜਿਸ ਵੇਲੇ ਵੀ ਪੈਂਦੀ ਹੈਗੀ ਹੈ, ਅਸੀਂ ਚੌਵੀ ਘੰਟੇ ਹਾਜ਼ਰ ਹੈਗੇ ਹਾਂ। ਸੋ ਕਾਈਂਡਲੀ ਸਾਰਿਆਂ ਨੂੰ ਇਹੀ ਬੇਨਤੀ ਹੈਗੀ ਹੈ ਵੀ ਅਸੀਂ ਅੱਜ ਵੀ ਅਸੀਂ ਇੱਥੇ ਜਿਹੜੇ ਦੁਕਾਨਾਂ ਵਾਲਿਆਂ ਨੂੰ ਸਾਰਿਆਂ ਨੂੰ ਇਕੱਠੇ ਕੀਤਾ ਹੈਗਾ ਵੀ ਉੱਥੇ ਹੀ ਚੌਕੀਦਾਰ ਰਖਾ ਰਹੇ ਹੈਗੇ ਹਾਂ। ਤਾਂ ਬੇਸਿਕਲੀ ਧੁੰਦਾਂ ਦਾ ਮੌਸਮ ਹੈਗਾ ਵੀ ਪੁਲਿਸ ਜੇ ਪੈਟਰੋਲਿੰਗ ਵੀ ਕਰਦੀ ਹੈਗੀ ਹੈ ਤਾਂ ਵੀ ਸਾਨੂੰ ਥੋੜ੍ਹੀ ਪ੍ਰੋਬਲਮ ਆ ਰਹੀ ਹੈਗੀ ਹੈ ਵੀ ਪਿੰਡ ਤੋਂ ਪਿੰਡ ਆਪਾਂ ਤੋਂ ਕਈ ਵਾਰੀ ਨਹੀਂ ਜਾ ਹੁੰਦਾ। ਤਾਂ ਸਾਰੇ ਪਿੰਡ ਵਾਸੀਆਂ ਨੂੰ ਹੈਗਾ ਵੀ ਜਿੱਥੇ ਜਿੱਥੇ ਇਹਨਾਂ ਦੇ ਧਾਰਮਿਕ ਸਥਾਨ ਲੱਗੇ ਵੀ ਉੱਥੇ ਜ਼ਰੂਰ ਆਪਣੇ ਦੋ ਦੋ ਬੰਦੇ ਰੱਖਣ ਜੀ। Thank you ਸਾਰਿਆਂ ਨੂੰ ਜੀ।